ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਗੁਰੂ ਨਾਨਕ ਜੀ ਦੀ ਕੁੜਮਾਈ ਦੀ ਚੱਲੀ। ਤਾਂ ਸ੍ਰੀ ਗੁਰੂ ਨਾਨਕ ਜੀ ਦੀ ਉਸਤਤ ਹੋਵੇ, ਹਿੰਦੂ ਮੁਸਲਮਾਨ ਕੋਈ ਆਵੇ, ਸਭ ਦੀ ਜਾਚਨਾ ਪੂਰੀ ਕਰਨ। ਤਾਂ ਇੱਕ ਦਿਨ ਮੂਲਾ ਚੋਣਾ ਗੁਰੂ ਨਾਨਕ ਜੀ ਨੂੰ ਦੇਖ ਗਿਆ। ਮੂਲਾ ਪੱਕੋ ਕੇ ਰੰਧਾਵਿਆਂ ਦਾ ਪਟਵਾਰੀ ਸੀ। ਘਰ ਬਟਾਲੇ ਵਿੱਚ ਸਨ। ਤਾਂ ਮੂਲੇ ਜੈਰਾਮ ਦੇ ਘਰ ਬੇਬੇ ਨਾਨਕੀ ਦੇ ਪਾਸ ਸ਼ਗਨ ਭੇਜਿਆ। ਸੰਮਤ 1550 ਵਿੱਚ ਸਗਾਈ ਲੈ ਕੇ ਬ੍ਰਾਹਮਣ ਆਇਆ ਤੇ ਬੇਬੇ ਬੜੀ ਪ੍ਰਸੰਨ ਹੋਈ। ਲੱਗੀਆਂ ਵਧਾਈਆਂ ਮਿਲਣ ਤੇ ਬੇਬੇ ਜੀ ਸੌ ਗੁਣੀ ਕਰ ਮੰਨੇ। ਤਾਂ ਜੈਰਾਮ ਨੇ ਚਿੱਠੀ ਲਿਖੀ, ਕੇਸਰ ਛਿਣਕਿਆ ਤੇ ਮਹਿਤੇ ਕਾਲੂ ਤੇ ਅੰਮਾ ਬੀਬੀ ਨੂੰ ਖਬਰ ਘੱਲੀ ਅਤੇ ਵਧਾਈ ਦਿਵਾਈ ਭੇਜੀ ਅਤੇ ਸਭ ਪਰਿਵਾਰ ਨੂੰ ਸੱਦਾ ਭੇਜਿਆ ਜੋ ਤੁਸੀਂ ਆਵੋ ਤਾਂ ਚੌਂਕੜ ਖਰੀਦੀਏ। ਤਾਂ ਕਾਲੂ ਨੇ ਸੁਣਿਆ ਸੁਣਕਰ ਬਹੁਤ ਖੁਸ਼ੀ ਹੋਇਆ। ਜਿਹੜਾ ਖਬਰ ਲੈ ਕੇ ਆਇਆ ਸੀ ਤਿਸ ਦਾ ਮੂੰਹ ਖੰਡ ਨਾਲ ਆਪਣੀ ਹੱਥੀਂ ਭਰਿਆ ਅਤੇ ਅੰਮਾ ਬੀਬੀ ਬੜੀ ਪ੍ਰਸੰਨ ਹੋਈ। ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰੇ ਅਤੇ ਕਹੇ, ਧੰਨ ਉਹ ਨਿਰੰਕਾਰ ਹੈ ਜਿਸ ਦੀ ਕਿਰਪਾ ਕਰਕੇ ਇਹ ਨਾਨਕ ਪੁੱਤਰ ਮੇਰੇ ਘਰ ਵਿੱਚ ਹੋਇਆ। ਅਤੇ ਫਿਰ ਬੜੀ ਕਿਰਪਾ ਇਹ ਹੈ ਜੋ ਨਾਨਕ ਜੀ ਦੇ ਸੁਹਾਰਥ ਦਾ ਦਿਨ ਹੋਇਆ ਹੈ ਤੇ ਮੈਂ ਬਲਿਹਾਰੀ ਹਾਂ ਉਸ ਮੂੰਹ ਥੀ ਜਿਸ ਮੂੰਹ ਥੀ ਨਾਨਕ ਜੀ ਦੀ ਕੁੜਮਾਈ ਦੀ ਖਬਰ ਸੁਣੀ ਹੈ ਤੇ ਵਧਾਈ ਦਿੱਤੀ ਹੈ। ਰਾਤ ਨੂੰ ਜਿਤਨਾ ਕਬੀਲਾ ਬੇਦੀਆਂ ਦਾ ਆਹਾ, ਸਾਰੇ ਪਰਿਵਾਰ ਨੂੰ ਸੱਦ ਕੇ ਸਾਵਨ ਬੈਠਾਇਆ ਅਤੇ ਸਭੇ ਮਿਲ ਕੇ ਸ਼ਰੀਕਣੀਆਂ ਇਹੋ ਆਖਣ ਜੋ ਸਾਡੇ ਬੇਦੀਆਂ ਦੀ ਬੰਸ ਵਿੱਚ ਨਾਨਕ ਭਲਾ ਜੀਉ ਪੈਦਾ ਹੋਇਆ ਹੈ, ਸਾਡੀ ਕੁਲ ਦਾ ਸੂਰਜ ਰੋਸ਼ਨ ਹੋਇਆ ਹੈ, ਜੋ ਧਰਮ ਦੀ ਕੁੜਮਾਈ ਹੋਈ ਹੈ ਤੇ ਸਾਡੀ ਕੁਲ ਨਿਰਮਲ ਕੀਤੀ ਹੈ। ਅਤੇ ਅੰਮਾ ਬੀਬੀ ਨੇ ਆਪਣੇ ਪੇਕਿਆਂ ਨੂੰ ਮਾਛੀ ਵਧਾਈ ਲਿਖ ਭੇਜੀ। ਤਾਂ ਅੰਮਾ ਬੀਬੀ ਦਾ ਪਿਓ ਰਾਮਾ ਜਾਤ ਦਾ ਝੰਗੜ, ਗੁਰੂ ਨਾਨਕ ਜੀ ਦੇ ਨਾਨਕੇ ਤੇ ਮਹਿਤੇ ਕਾਲੂ ਦੇ ਸਹੁਰੇ, ਤਿਨਾਂ ਦੀ ਤਰਫ ਖਬਰ ਲਿਖ ਭੇਜੀ ਅਤੇ ਆਖ ਭੇਜਿਆ, ਤੁਸੀਂ ਤਲਵੰਡੀ ਆਵੋ ਤਾਂ ਰਲ ਕੇ ਸੁਲਤਾਨਪੁਰ ਚੱਲੀਏ ਅਰ ਚੌਂਕੜ ਖਰਚ ਕਰੀਏ। ਤਾਂ ਉੱਥੋਂ ਨਾਨੀ ਪਿਰਾਈ ਆਈ ਅਤੇ ਮਾਮਾ ਕ੍ਰਿਸ਼ਨਾ ਅਤੇ ਨਾਨਾ ਰਾਮਾ ਸਭੇ ਤਲਵੰਡੀ ਆਏ ਪਹੁੰਚੇ। ਕਾਲੂ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਅਤੇ ਫੇਰ ਤਲਵੰਡੀਓਂ ਇਕੱਠੇ ਹੋਏ ਘਰ ਚੱਲੇ। ਕਾਲੂ ਤੇ ਲਾਲੂ ਬੇਦੀ ਅਤੇ ਅੰਮਾ ਬੀਬੀ ਅਤੇ ਰਾਮਾ ਤੇ ਕ੍ਰਿਸ਼ਨਾ ਝੰਗੜ ਅਤੇ ਨਾਨਾ ਪਿਰਾਈ 6 ਆਦਮੀ ਤਿਆਰ ਹੋਏ। ਦੋਏ ਨਫਰ ਰਾਮੇ ਨਾਲ ਤੇ 4 ਹੋਰ, ਸਭੇ 12 ਆਦਮੀ ਸੁਲਤਾਨਪੁਰ ਨੂੰ ਚੱਲੇ। ਤੇ ਰਾਮੇ ਝੰਗੜ ਨੇ ਬਹੁਤ ਕੁਝ ਖਰਚ ਕਰਨ ਵਾਸਤੇ ਲੀਤਾ। ਜਦ ਤੁਰਨ ਲੱਗੇ ਤਾਂ ਕਾਲੂ ਰਾਏ ਬੁਲਾਰ ਪਾਸ ਵਿਦਾ ਹੋਵਣ ਆਇਆ।
ਤੇ ਰਾਏ ਬੁਲਾਰ ਦੇ ਪਾਸ ਜਾ ਖੜਾ ਹੋਇਆ। ਰਾਏ ਬੁਲਾਰ ਨੇ ਆਖਿਆ, ਕਿਉਂ ਕਾਲੂ? ਤਾਂ ਕਾਲੂ ਨੇ ਆਖਿਆ, ਰਾਏ ਜੀ, ਗੁਰੂ ਨਾਨਕ ਜੀ ਦੀ ਕਹਾਣੀ ਪੱਖੋ ਕੇ ਰੰਧਾਵੇ ਹੋਈ ਹੈ ਅਰ ਅਸੀਂ ਚੌਕੜ ਖਰਚਣ ਜਾਂਦੇ ਆਹੇ, ਅਸਾਨੂੰ ਰਜਾਈ ਦੇਵੋ। ਤਾਂ ਅੱਗੋਂ ਰਾਏ ਬੁਲਾਰ ਨੇ ਕਿਹਾ, ਸੁਣ ਕਾਲੂ, ਅੱਗੇ ਨਾਨਕ ਜੀ ਹਈ, ਖਬਰਦਾਰ ਹੋਈ। ਤਾਂ ਕਾਲੂ ਨੇ ਕਿਹਾ, ਹੇ ਰਾਏ ਜੀ, ਮੈਨੂੰ ਵਿਸ਼ਵਾਸ ਘੱਤੇ ਹੋਈ। ਤਾਂ ਰਾਏ ਬੁਲਾਰ ਨੇ ਕਿਹਾ, ਨਾ ਕਾਲੂ, ਮੈਂ ਤੈਨੂੰ ਹੋਰ ਵਾਸਤੇ ਆਖਿਆ ਹੈ, ਕਿਉਂ ਜੋ ਉਹ ਅੱਗੇ ਸਾਧ ਹੈ, ਮਤ ਕੋਈ ਵਿਗਾੜ ਕਰਦਾ ਹੋਵੇ। ਤਾਂ ਕਾਲੂ ਨੇ ਆਖਿਆ, ਨਾ ਰਾਏ ਜੀ, ਇਹ ਤਾਂ ਮੇਰੀ ਮੁਰਾਦ ਹੈ ਅਤੇ ਰਾਏ ਜੀ, ਤੁਸੀਂ ਪਰਮੇਸ਼ਰ ਨੇ ਜੋਗ ਕੀਤੇ ਹੋ, ਸਗੋਂ ਤੁਸੀਂ ਮਿਹਰਬਾਨਗੀ ਕਰਕੇ ਆਖੋ ਜੀ। ਤਾਂ ਰਾਏ ਬੁਲਾਰ ਨੇ ਕਿਹਾ, ਜਾ ਕਾਲੂ, ਤੈਨੂੰ ਮੁਬਾਹ ਨੂੰ ਪਰਮੇਸ਼ਰ ਆਪਣੀ ਮਿਹਰ ਕਰੇਗਾ ਅਤੇ ਸਭ ਕਾਜ ਤੇਰੇ ਅੱਛੇ ਹੋਣਗੇ, ਪਰ ਮੇਰੇ ਹੁੰਦਾ ਬਹੁਤ ਬਹੁਤ ਹਿੱਤ ਕਰਕੇ ਬਾਬੇ ਨਾਨਕ ਜੀ ਦੇ ਕਦਮਾਂ ਤੇ ਹੱਥ ਲਾਵੀਂ, ਬਗਲ ਵਿੱਚ ਲੈ ਕੇ ਮੱਥਾ ਚੁੰਮੀ ਅਤੇ ਮੇਰੀ ਤਰਫੋਂ ਦੋਵੇਂ ਹੱਥ ਜੋੜ ਕੇ ਬੰਦਗੀ ਆਖੀ ਅਤੇ ਜੈਰਾਮ ਨੂੰ ਵੀ ਮੇਰੀ ਬੰਦਗੀ ਕਹੀ ਅਤੇ ਹੁਣ ਜਾ, ਤੈਨੂੰ ਸਾਈਂ ਦੀ ਪਨਾਹ ਹੈ। ਤਾਂ ਕਾਲੂ ਰਾਏ ਬੁਲਾਰ ਪਾਸੋਂ ਵਿਦਿਆ ਹੋਇਆ ਅਤੇ ਛੱਕੜੇ ਤੇ ਸਵਾਰ ਹੋਕਰ ਸੁਲਤਾਨਪੁਰ ਨੂੰ ਚੱਲੇ। ਪੰਜਵੇਂ ਦਿਨ ਸੁਲਤਾਨਪੁਰ ਆਏ, ਪਰਮਾਨੰਦ ਪਲਤੇ ਦੇ ਘਰ ਜਾਏ ਵੜੇ। ਅੱਗੋਂ ਵਧਾਈਆਂ ਮਿਲਣ ਲੱਗੀਆਂ। ਤਾਂ ਗੁਰੂ ਨਾਨਕ ਜੀ ਨੂੰ ਖਬਰ ਹੋਈ, ਮਾਤਾ ਪਿਤਾ ਆਏ ਹਨ ਤੇ ਚਾਚਾ ਲਾਲੂ ਵੀ ਅਤੇ ਨਾਨਾ ਰਾਮਾ ਅਤੇ ਮਾਮਾ ਕ੍ਰਿਸ਼ਨਾ ਅਤੇ ਨਾਨੀ ਪਿਰਾਈ ਵੀ ਆਈ ਹੈ ਅਤੇ ਮਰਦਾਨਾ ਡੁਮੇਟਾ ਵੀ ਆਇਆ ਹੈ। ਤਾਂ ਗੁਰੂ ਨਾਨਕ ਜੀ ਮੋਦੀ ਖਾਨੇ ਤੋਂ ਉੱਠ ਕਰ ਆਇਆ। ਆਉਂਦਿਆਂ ਹੀ ਕਾਲੂ ਦਿਆਂ ਪੈਰਾਂ ਤੇ ਢਹਿ ਪਿਆ। ਅੱਗੋਂ ਕਾਲੂ ਨੇ ਬਗਲ ਵਿੱਚ ਲੀਤਾ ਤੇ ਮੱਥਾ ਚੁੰਮਿਆ। ਤਾਂ ਗੁਰੂ ਜੀ ਪੁੱਛਿਆ, ਪਿਤਾ ਜੀ, ਰਾਏ ਜੀ ਤਾਂ ਰਾਜੀ ਆਹੇ? ਤਾਂ ਕਾਲੂ ਨੇ ਆਖਿਆ, ਪੁੱਤਰ, ਭਲਾ ਯਾਦ ਦਿਵਾਇਆ ਹੈ, ਰਾਏ ਜੀ ਨੇ ਤੇਰਾ ਮੱਥਾ ਚੁੰਮਣ ਆਖਿਆ ਸੀ, ਅਸਾਨੂੰ ਵਿਸਰ ਗਿਆ ਸੀ। ਤਾਂ ਕਾਲੂ ਨੇ ਰਾਏ ਬੁਲਾਰ ਦੇ ਹੁੰਦੇ ਨਾਨਕ ਦਾ ਮੱਥਾ ਚੁੰਮਿਆ ਅਰ ਸਿਰ ਤੇ ਹੱਥ ਫੇਰਿਆ। ਗੁਰੂ ਨਾਨਕ ਜੀ ਅੰਮਾ ਬੀਬੀ ਦਿਆਂ ਪੈਰਾਂ ਤੇ ਪਿਆ, ਤਾਂ ਫਿਰ ਚਾਚੇ ਲਾਲੂ ਦਿਆਂ ਪੈਰਾਂ ਤੇ ਪਿਆ। ਤਾਂ ਅੱਗੋਂ ਲਾਲੂ ਨੇ ਸ੍ਰੀ ਗੁਰੂ ਜੀ ਨੂੰ ਗਲ ਵਿੱਚ ਲੀਤਾ ਅਤੇ ਆਖਿਓ, ਪੁੱਤਰ ਨਾਨਕ, ਤੂੰ ਅਸਾਡੇ ਕੁਲ ਨਿਰਮਲ ਕੀਤੇ ਹਨ, ਪਰ ਅੱਗੋਂ ਦੀ ਖਬਰ ਪਰਮੇਸ਼ਰ ਜਾਣੇ, ਇੱਥੇ ਤਾਂ ਨਿਰਮਲ ਕੀਤੇ ਹਨ। ਤਾਂ ਫਿਰ ਗੁਰੂ ਨਾਨਕ ਜੀ ਨਾਨੇ ਰਾਮੇ ਦੇ ਪੈਰਾਂ ਉੱਤੇ ਮੱਥਾ ਟੇਕਿਆ। ਤਾਂ ਨਾਨੇ ਰਾਮੇ ਨੇ ਗੁਰੂ ਨਾਨਕ ਜੀ ਨੂੰ ਗਲ ਵਿੱਚ ਲੀਤਾ, ਪਰ ਗਲ ਵਿੱਚੋਂ ਛੱਡੋ ਨਹੀਂ। ਤਾਂ ਰਾਮਾ ਇੱਧਰ ਉੱਧਰ ਦੇਖੇ, ਜੋ ਮੰਗਤਾ ਵੀ ਕੋਈ ਨਹੀਂ। ਨਾਨੀ ਪਿਰਾਈ ਨੇ ਆਖਿਆ, ਤੂੰ ਇਸ ਨੂੰ ਗਲ ਵਿੱਚੋਂ ਛੱਡ। ਤਾਂ ਰਾਮੇ ਨੇ ਪਿਰਾਈ ਨੂੰ ਆਖਿਆ, ਹੇ ਬੰਦੀ ਪਰਮੇਸ਼ਰ ਦੀ, ਜਾਂ ਮੈਂ 20 ਰੁਪਏ ਨਾਨਕ ਜੀ ਦੇ ਸਿਰ ਤੋਂ ਬਾਹਰ ਸੁੱਟਾਂਗਾ ਤੇ ਮੇਰੀ ਸਿੱਕ ਪੂਰੀ ਹੋਵੇਗੀ।
ਤਾਂ ਨਾਨੀ ਭਿਰਾਈ ਨੇ ਆਖਿਆ ਜੋ ਤੂੰ 20 ਰੁਪਏ ਵਾਰ ਸੁੱਟ। ਤਾਂ ਰਾਮੇ ਆਖਿਆ, ਕੋਈ ਮੰਗਤਾ ਵੀ ਲੈਣ ਵਾਲਾ ਹੋਵੇ। ਤਾਂ ਨਾਨਕੀ ਨੇ ਆਖਿਆ, ਜਾ ਨੀ ਤੁਲਸਾ, ਕੋਈ ਮੰਗਤੇ ਹਨ ਤਾਂ ਸੱਦ ਲਿਆਓ। ਤਾਂ ਤੁਲਸਾ ਦਾਸੀ ਸ਼ਹਿਰ ਵਿੱਚੋਂ ਮੰਗਤਿਆਂ ਨੂੰ ਬੁਲਾਵਣ ਗਈ। ਤਾਂ ਢੂੰਡ ਕਰ ਤੁਲਸਾ ਮੰਗਤਿਆਂ ਨੂੰ ਲਿਆਈ। ਤਾਂ ਫੇਰ ਨਾਨਕੀ ਨੇ ਆਖਿਆ, ਨਾਨਾ ਜੀ, 20 ਰੁਪਏ ਰੋਕ ਵਾਰੋਗੇ ਕਿ ਟਕੇ ਮੰਗਾਏ ਕਰ ਵਾਰੋਗੇ? ਤਾਂ ਰਾਮੇ ਝੰਗੜ ਆਖਿਆ, ਬੇਟੀ, ਜਿਸ ਤਰ੍ਹਾਂ ਤੂੰ ਆਖੇਂਗੀ ਸੋ ਤਿਉਂ ਹੀ ਕਰਾਂਗੀ। ਤਾਂ ਫੇਰ ਨਾਨਕੀ ਕਿਹਾ, ਨਾਨਾ ਜੀ, ਟਕੇ ਮੰਗਾਵੋ। ਤਾਂ ਰਾਮੇ ਨੇ ਪੁੱਤਰ ਕ੍ਰਿਸ਼ਨ ਨੂੰ ਆਖਿਆ, ਹੇ ਕ੍ਰਿਸ਼ਨ, 20 ਰੁਪਇਆਂ ਦੇ ਟਕੇ ਲੈ ਆਓ। ਤਾਂ ਭਿਰਾਈ ਨੇ ਆਖਿਆ, ਪੁੱਤਰ, 10 ਰੁਪਏ ਮੇਰੇ ਪਾਸੋਂ ਲੈ ਕੇ ਮੇਰੇ ਵੀ ਟਕੇ ਲੈ ਆਓ। ਤਾਂ 5 ਰੁਪਇਆਂ ਦੇ ਟਕੇ ਆਪਣੇ ਪਾਸੋਂ ਕ੍ਰਿਸ਼ਨਾ ਲੈ ਆਇਆ। ਤਾਂ ਸਭੇ 35 ਰੁਪਏ ਦੇ ਟਕੇ ਆਏ। ਕ੍ਰਿਸ਼ਨੇ ਨੇ 20 ਦੇ ਟਕੇ ਪਿਤਾ ਰਾਮੇ ਨੂੰ ਦਿੱਤੇ ਅਤੇ 10 ਦੇ ਟਕੇ ਅੰਮਾ ਭਿਰਾਈ ਦੇ ਹੱਥ ਦੇ ਕੇ 5 ਦੇ ਆਪਣੇ ਪਾਸ ਰੱਖੇ। ਸਭੋ ਟਕੇ ਵਾਰਾਂ ਫੇਰਾ ਕੀਤੇ। 20 ਦੇ ਟਕੇ ਰਾਮੇ ਨੇ ਵਾਰੇ ਅਤੇ 10 ਦੇ ਟਕੇ ਨਾਨੀ ਨੇ ਵਾਰੇ, 5 ਦੇ ਟਕੇ ਮਾਮੇ ਕ੍ਰਿਸ਼ਨ ਨੇ ਵਾਰੇ। ਤਾਂ ਸਭੋ 35 ਰੁਪਏ ਦੇ ਟਕੇ ਗੁਰੂ ਨਾਨਕ ਦੇ ਸਿਰ ਉੱਤੋਂ ਵਾਰੇ। ਸੰਮਤ 1550, ਮਿਤੀ ਮੱਘਰ ਸੁਦੀ ਪੰਚਮੀ, ਵੀਰਵਾਰ। ਸੁਲਤਾਨਪੁਰੋਂ ਭਲੇ ਮਹੂਰਤ ਨਾਲ ਚੱਲੇ। ਕੌਣ ਕੌਣ ਚੱਲੇ? ਕਾਲੂ, ਰਾਮਾ, ਕ੍ਰਿਸ਼ਨਾ, ਪਰਮਾਨੰਦ ਪਲਤਾ ਭਾਈਏ ਜੈਰਾਮ ਦਾ ਪਿਤਾ ਅਤੇ ਭਾਈਆ ਜੈਰਾਮ ਪਲਤਾ ਅਤੇ ਹੋਰ ਨਫਰ ਚਾਕਰ ਅਤੇ ਪਰਮਾਨੰਦ ਪਲਤੇ ਨੇ ਤੇ ਜੈਰਾਮ ਨੇ ਨਿੱਧੇ ਬ੍ਰਾਹਮਣ ਨੂੰ ਆਖ ਕੇ ਰੰਧਾਵੇ ਗਰਾਊ ਵਿੱਚ ਭੇਜਿਆ ਅਤੇ ਪੱਖੋਕੇ ਰੰਧਾਵੇ ਦਾ ਚੌਧਰੀ ਜਿੱਤਾ ਰੰਧਾਵਾ ਸੀ, ਜਿਸ ਦਾ ਪਟਵਾਰੀ ਮੂਲਾ ਚੋਣਾ ਹੈ ਸੀ। ਤਿਸ ਦੇ ਘਰ ਜਾਇ ਕਰ ਨਿੱਧੇ ਬ੍ਰਾਹਮਣ ਨੇ ਖਬਰ ਕੀਤੀ ਜੋ ਮਹਿਤਾ ਮੂਲਾ ਜੀ ਸੁਖੀ ਰਹੋ। ਤਾਂ ਅੱਗੋਂ ਮਹਿਤੇ ਮੂਲੇ ਆਖਿਆ, ਨਮਸਕਾਰ ਪਾਂਧਾ ਜੀ, ਅਤੇ ਫਿਰ ਕਿਹਾ, ਪਾਂਧਾ ਜੀ, ਆਪ ਦਾ ਆਵਣ ਕਿਉਂ ਕਰ ਹੋਇਆ ਹੈ? ਤਾਂ ਨਿੱਧੇ ਕਿਹਾ, ਮੂਲਾ ਜੀ, ਸੁਲਤਾਨਪੁਰ ਤੋਂ ਆਇਆ ਹਾਂ ਅਤੇ ਜੈਰਾਮ ਨੇ ਮੈਨੂੰ ਕਿਹਾ ਜੋ ਪਾਂਧਾ ਮੂਲੇ ਚੋਣੇ ਨੂੰ ਜਾਇ ਕਰ ਖਬਰ ਕਰ ਆਓ ਜੋ ਮਹਿਤਾ ਕਾਲੂ, ਲਾਲੂ, ਰਾਮਾ, ਕ੍ਰਿਸ਼ਨਾ, ਜੈਰਾਮ ਆਏ ਹਨ, ਸੋ ਮੈਂ ਇਸ ਵਾਸਤੇ ਆਇਆ ਹਾਂ। ਮੂਲੇ ਆਖਿਆ, ਪਾਂਧਾ ਜੀ, ਮੇਰੇ ਸਿਰ ਮਸਤਕ ਪਰ ਆਵੋ। ਤਾਂ ਐਤਵਾਰ ਦਸਵੀਂ ਨੂੰ ਪਹਿਰ ਦਿਨ ਚੜ੍ਹੇ ਪੱਖੋਕੇ ਗਿਰਾਏ ਵਿੱਚ ਜਾਏ ਵੜੇ। ਅੱਗੋਂ ਮੂਲੇ ਨੇ ਸਮਿਆਨ ਕਰ ਰੱਖਿਆ ਸੀ। ਤਾਂ ਜਾਏ ਪਰਮਾਨੰਦ ਪਲਤੇ ਨੇ ਆਪਣੀ ਹੱਥੀਂ ਚੌਕੜ ਖਰਚਿਆ ਤੇ ਵਧਾਈ ਦੇਕਰ ਲੈ ਕਰ ਜੋ ਕੁਛ ਰਾਹ ਰੌਂਜ ਸੀ ਸੋ ਸਭੋ ਹੀ ਕਰਕੇ ਦੋਹਾਂ ਦੀ ਤਰਫੋਂ ਬੜੀ ਪ੍ਰਸੰਨਤਾ ਹੋਈ, ਖੁਸ਼ੀ ਹੋਈ। ਤਾਂ ਕਾਲੂ ਨੇ ਆਖਿਆ, ਭਾਈ ਪਰਮਾਨੰਦ ਪਲਤਾ ਜੀ, ਤੁਸੀਂ ਸਾਹਾ ਵੀ ਭਾਈ ਮੂਲੇ ਪਾਸੋਂ ਮੰਗੋ। ਤਾਂ ਪਰਮਾਨੰਦ ਪਲਤਾ ਮੂਲੇ ਚੋਣੇ ਨੂੰ ਇਕੰਤ ਲੈ ਬੈਠਾ ਅਤੇ ਸ਼ਰੀਕੀ ਦੀਆਂ ਵਾਰਤਾਂ ਕੀਤੀਆਂ।
ਗੱਲਾਂ ਕਰਦਿਆਂ ਕਰਦਿਆਂ ਵਿੱਚ ਇਹ ਵੀ ਗੱਲ ਆਖੀ, ਦੇਖੋ ਮਹਿਤਾ, ਮੂਲਾ ਜੀ ਨੀਂਗਰ ਵੀ ਜੁਆਨ ਹੈ ਅਤੇ ਲੜਕੀ ਵੀ ਸਿਆਣੀ ਹੀ ਹੈ, ਸੋ ਤੁਸੀਂ ਸਾਹੇ ਦੀ ਤਿਆਰੀ ਵੀ ਅਸਾਨੂੰ ਨਾਲ ਹੀ ਕਰ ਦੇਵੋ। ਤਾਂ ਅੱਗੋਂ ਮੂਲੇ ਜਵਾਬ ਦਿੱਤਾ, ਭਾਈਆ ਜੀ, ਤੁਸੀਂ ਖਾਤਰ ਜਮ੍ਹਾਂ ਰੱਖੋ, ਇੱਕ ਵਾਰ ਅਸਾਨੂੰ ਮੋਹਲਤ ਦੇਵੋ ਇੱਕ ਬਰਸ ਦੀ, ਫੇਰ ਅਸੀਂ ਤੁਹਾਨੂੰ ਅੱਛਾ ਸਾਹ ਸੁਧਾਈ ਕਰ ਲਿਖ ਭੇਜਾਂਗੇ। ਤਾਂ ਫੇਰ ਕਾਲੂ, ਲਾਲੂ, ਪਰਮਾਨੰਦ ਪਲਟਾ ਅਤੇ ਜੈਰਾਮ ਸੁਲਤਾਨਪੁਰ ਜੱਤ ਪੱਤ ਨਾਲ ਆਏ ਵੜੇ ਅਤੇ ਵਧਾਈਆਂ ਮਿਲਣ ਲੱਗੀਆਂ। ਤਾਂ ਬੇਬੇ ਨਾਨਕੀ ਨੇ ਸ਼ਰੀਕਣੀਆਂ ਸੱਦ ਕੇ ਗਾਵਣ ਬਹਾਲੀਆਂ। ਤਾਂ ਚੌਥੇ ਦਿਨ ਕਾਲੂ ਅਰ ਲਾਲੂ ਤਲਵੰਡੀ ਨੂੰ ਆਵਣ ਲੱਗੇ। ਤਾਂ ਮਰਦਾਨੇ ਦੁਮੇਟੇ ਨੇ ਆਖਿਆ, ਹੇ ਨਾਨਕ ਜੀ, ਕੁਛ ਆਪਣੀ ਵਧਾਈ ਅਸਾਨੂੰ ਵੀ ਦੇਵੋ। ਤਾਂ ਗੁਰੂ ਨਾਨਕ ਜੀ ਨੇ ਕਿਹਾ, ਕਹੋ ਮਰਦਾਨਾ, ਕੀ ਲੈਣਾ ਹੈ? ਅਸਾਂ ਦਾ ਤਾਂ ਤੇਰੇ ਨਾਲ ਬੜਾ ਕੰਮ ਹੈ। ਤਾਂ ਫਿਰ ਮਰਦਾਨੇ ਕਿਹਾ, ਗੁਰੂ ਜੀ, ਤੂੰ ਮੈਨੂੰ ਕਾਈ ਭਲੀ ਵਸਤ ਦੇਵੋ ਜੀ। ਗੁਰੂ ਨਾਨਕ ਜੀ ਕਿਹਾ, ਮਰਦਾਨਾ, ਭਲੀ ਵਸਤੂ ਲੈਂਦਾ ਹੈ, ਪਰ ਭਲੀ ਵਸਤ ਤੇ ਰੰਜ ਹੋ ਜਾਸੀ। ਤਾਂ ਮਰਦਾਨੇ ਕਿਹਾ, ਗੁਰੂ ਜੀ, ਕਾਈ ਭਲੀ ਵਸਤੂ ਦੇਵੇਂਗਾ ਤਾਂ ਮੈਂ ਰੰਜ ਕਿਉਂ ਹੋਵਾਂਗਾ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਤੁਸੀਂ ਮਰਾਸੀ ਲੋਕ ਹੋ ਔਰ ਅਗਲੀ ਗੱਲ ਤੁਸੀਂ ਜਾਣਦੇ ਨਹੀਂ। ਫਿਰ ਮਰਦਾਨੇ ਕਿਹਾ, ਜੋ ਹੇ ਨਾਨਕ ਜੀ, ਕਾਈ ਭਲੀ ਵਸਤ ਜਾਣਦੇ ਹੋ ਤਾਂ ਸੋਈ ਅਸਾਨੂੰ ਦੇਵੋ ਜੀ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਿਆ, ਅਸਾਂ ਤੈਨੂੰ ਤਾਰ ਦਾ ਗੁਣ ਦਿੱਤਾ ਸੋ ਕਿੱਥੇ ਹੈ? ਅਸਾਨੂੰ ਲੋੜੀਦਾ ਆਹ। ਤਾਂ ਮਰਦਾਨੇ ਉੱਠ ਕਰ ਤਾਜ਼ੀਮ ਕੀਤੀ ਤੇ ਕਹਿਓਸ, ਹੇ ਗੁਰੂ ਜੀ, ਜਿੱਥੇ ਤੁਧ ਰੱਖਿਆ ਹੋਵੇਗਾ ਉੱਥੇ ਹੀ ਪਿਆ ਹੋਵੇਗਾ। ਤਾਂ ਗੁਰੂ ਨਾਨਕ ਜੀ ਆਪਣੇ ਗਲੇ ਥੀ ਚੋਲਣਾ ਮਰਦਾਨੇ ਨੂੰ ਲਾਹ ਦਿੱਤਾ। ਤਾਂ ਮਰਦਾਨੇ ਚੋਲਣਾ ਆਪਣੇ ਗਲੇ ਪਾਏ ਲਿਆ। ਤਾਂ ਫੇਰ ਗੁਰੂ ਨਾਨਕ ਜੀ ਕਿਹਾ, ਮਰਦਾਨਿਆ, ਤੂੰ ਇੱਕ ਅਸਾਡਾ ਬਚਨ ਮੰਨ। ਤਾਂ ਮਰਦਾਨੇ ਆਖਿਆ, ਫਰਮਾਈਏ ਗੁਰੂ ਜੀ। ਤਾਂ ਫੇਰ ਗੁਰੂ ਨਾਨਕ ਜੀ ਕਿਹਾ, ਸੁਣ ਮਰਦਾਨਾ, ਤੂੰ ਵੇਦੀਆਂ ਦਾ ਮਰਾਸੀ ਹੈ ਅਤੇ ਹੋਰਸ ਪਾਸੋਂ ਮੰਗਣਾ ਨਹੀਂ। ਤਾਂ ਮਰਦਾਨੇ ਕਿਹਾ, ਗੁਰੂ ਜੀ, ਮੈਂ ਇਹ ਗੱਲ ਮੰਨੀ, ਪਰ ਜੀ ਤੁਸੀਂ ਸਾਡੀ ਸਾਰ ਵਿੱਚ ਰਹੋ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਕਰਤਾਰ ਸਭਨਾਂ ਦੀ ਸਾਰ ਵਿੱਚ ਹੈ। ਤਾਂ ਮਰਦਾਨੇ ਗੁਰੂ ਜੀ ਦੇ ਅੱਗੇ ਮੱਥਾ ਟੇਕਿਆ। ਤਾਂ ਸਰਬ ਪਰਿਵਾਰ ਘਰਾਂ ਨੂੰ ਵਿਦਿਆ ਹੋਏ ਅਤੇ ਗੁਰੂ ਨਾਨਕ ਜੀ ਦੀ ਚਾਲ ਉਹਾ ਹੀ ਰਹੀ ਜੋ ਕਦੀਮ ਦੀ ਆਹੀ। ਭਾਵੇਂ ਕੋਈ ਸਾਧ ਸੰਤ ਫਕੀਰ ਆਵੇ, ਜੋ ਸਵਾਲ ਆਏ ਕੇ ਕਰੇ, ਖਾਲੀ ਕੋਈ ਨਾ ਜਾਵੇ। ਅਤੇ ਲੋਕਾਂ ਵਿੱਚ ਵੀ ਇਹੋ ਗੱਲ ਮਸ਼ਹੂਰ ਆਣ ਹੋਈ, ਜੋ ਨਾਨਕ ਜੈ ਰਾਮ ਦਾ ਸਾਲਾ ਦੇਖੋ।
ਅੱਜ ਕੱਲ੍ਹ ਕਿਧਰੇ ਨਿਕਲ ਜਾਂਦਾ ਹੈ। ਇਹੋ ਗੱਲਾਂ ਪਈਆਂ ਹੋਵਣ ਜਿੱਥੇ ਕਿੱਥੇ ਅਤੇ ਬੇਬੇ ਨਾਨਕੀ ਨੂੰ ਅਤੇ ਭਾਈ ਜੈ ਰਾਮ ਨੂੰ ਲੋਕ ਵੀ ਆਣ ਕੇ ਇਹੋ ਗੱਲਾਂ ਆਖਣ ਕਿ ਸੁਣ ਜੈ ਰਾਮ, ਸਾਨੂੰ ਇਹੋ ਸੁੱਝਦੀ ਹੈ ਜੋ ਅੱਜ ਵੀ ਅਤੇ ਕੱਲ੍ਹ ਵੀ ਨਾਨਕ ਨਿਕਲਿਆ ਖੜ੍ਹਾ ਜਾਣ। ਅਸੀਂ ਤੇਰੇ ਮੁੱਢ ਕਦੀਮ ਦੇ ਮਿੱਤਰ ਹਾਂ, ਤਾਂ ਤੈਨੂੰ ਆਖਦੇ ਹਾਂ ਜੋ ਇਸ ਸਾਲੇ ਦੇ ਪਿੱਛੇ ਨਵਾਬ ਦੀ ਵੱਲੋਂ ਤੇਰੀ ਪੱਤ ਰਹੇ, ਤੈਨੂੰ ਕੁਝ ਭਰਨਾ ਨਾ ਪੈ ਜਾਵੇ। ਤਾਂ ਜੈ ਰਾਮ ਘਰ ਆਏ ਕਰ ਬਾਤਾਂ ਕਰੇ, ਦੇਖ ਪਰਮੇਸ਼ਰ ਦੀ ਬੰਦੀ, ਲੋਕ ਆਖਦੇ ਹਨ, ਮੈਂ ਕਿਆ ਕਰਾਂ, ਨਾਨਕ ਦੀ ਚਾਲੀ ਉਹੀ ਚੱਲੀ ਜਾਂਦੀ ਹੈ।